ਸਨਮਾਨ ਜਿਹੜਾ ਹੋਣਾ, ਉਹਦੇ ਵਿੱਚ ਇਹ ਵੱਡੇ ਯੋਗਦਾਨ ਆ। ਆਹ ਵੱਡਾ ਸਨਮਾਨ ਆ, ਕਹਿੰਦੇ ਵੀ 8,55,000 ਦੀ ਰਾਸ਼ੀ ਤੇ ਵੱਡਾ ਟਰੈਕਟਰ ਮੇਰੇ ਮਿੱਤਰੋ, 4x4।
ਲੈ ਵੀ ਸੋਢੀ, ਇਹ ਟਰੈਕਟਰ ਕਹਿੰਦੇ ਵੀ 47 ਹਾਰਸ ਪਾਵਰ ਮੇਰੇ ਵੀਰੋ। ਇਹ ਟਰੈਕਟਰ ਅੱਜ ਦਿੱਤਾ ਹੋਵੇਗਾ ਕਮਲ ਲੰਬੜ ਨੂੰ, ਕਹਿੰਦੇ 4x4 tractor ਸ਼ਹਿਰੀਏ ਪਰਿਵਾਰ ਵੱਲੋਂ, ਚਲੰਦੀਏ ਪਰਿਵਾਰ ਵੱਲੋਂ ਤੇ ਮੈਰੀਪੁਰੀਏ ਪਰਿਵਾਰ ਵੱਲੋਂ ਸਾਂਝੇ ਤੌਰ ਤੇ ਅੱਜ ਕਹਿੰਦੇ ਵੀ ਲੰਬੜ ਦਾ ਵੱਡਾ ਸਨਮਾਨ ਹੋਊਗਾ ਮੇਰੇ ਵੀਰੋ।
ਔਰ ਨਾਲ ਸਾਡੇ ਸਤਿਕਾਰਯੋਗ ਸਾਡੇ ਸਰਦਾਰ ਹਰਜਿੰਦਰ ਸਿੰਘ ਖਾਲਸਾ, ਹੈੱਡ ਗ੍ਰੰਥੀ ਗੁਰਦੁਆਰਾ ਸ੍ਰੀ ਬੇਰ ਸਾਹਿਬ, ਤੇ ਕਹਿੰਦੇ ਵੀ ਉਹਨਾਂ ਦੇ ਨਾਲ ਪੰਡਾ ਸਾਹਿਬ, SGPC ਦੇ ਡਾਇਰੈਕਟਰ ਸਾਹਿਬ, ਉਹ ਵੀ ਨਾਲ ਹੋਣਗੇ। ਜੀਤੀ ਕੋਚ ਜੀ, ਬੋਲੇ ਸੋ ਨਿਹਾਲ। 8,55,000, 4x4 tractor, ਆਓ ਸਰਦਾਰ ਜਗੀਰ ਸਿੰਘ ਦਾ ਪੁੱਤਰ ਆ, ਆਓ ਕਹਿੰਦੇ ਵੀ ਕਮਲ ਲੰਬੜ ਦਾ। ਇਹ ਬਹਿਰੀਨ ਕਬੱਡੀ ਕੱਪ ਦੇ ਵਿੱਚ ਵੀ ਨੌਜਵਾਨ ਜਦੋਂ ਕਹਿੰਦੇ ਵੀ ਬੈਸਟ ਹੋ ਕੇ ਆਇਆ ਤੇ ਪਿੰਡ ਲੰਬੜਾ ਢੋਲ ਵੱਜੇ ਸੀ ਤੇ ਅੱਜ ਫਿਰ ਢੋਲ ਵੱਜਣਗੇ। ਅੱਜ ਫਿਰ ਕਹਿੰਦੇ ਵੀ ਤਲਵੰਡੀ ਚੌਧਰੀਆਂ ਦੀਆਂ ਗਲੀਆਂ ਦੇ ਵਿੱਚ ਆਹ ਟਰੈਕਟਰ ਦੇ ਫਰਾਟੇ ਵੱਜਣਗੇ ਮੇਰੇ ਮਿੱਤਰੋ, ਜਿਹੜਾ ਜਗੀਰ ਸਿੰਘ ਦੇ ਪੁੱਤਰ ਕਮਲ ਲੰਬੜ ਦਾ ਵੱਡਾ ਸਨਮਾਨ ਹੋਇਆ। ਤੁੜ ਖਿਜਰਪੁਰ, ਤੇਜੀ ਯੂਥ ਵਿੰਗ ਪ੍ਰਧਾਨ ਬਿੱਲਾ JCB ਤੇ ਗੱਬਰ ਠੱਟਾ, ਉਹਨਾਂ ਵੱਲੋਂ ਹੋਣਾ। ਲਓ ਜੀ, ਇੱਕ ਚੱਕਰ ਲਾ ਦਿਓ ਤੇ ਜਿੱਥੋਂ ਜਿੱਥੋਂ ਦੀ ਟਰੈਕਟਰ ਆਵੇਗਾ, ਸਾਰੀ ਸੰਗਤ ਨੂੰ ਬੇਨਤੀ ਆ ਵੀ ਇੱਕ ਜਿਹੜੀਆਂ ਤਾੜੀਆਂ ਜ਼ੋਰਦਾਰ ਮਾਰ ਦਿਓ। ਐਡਾ ਵੱਡਾ ਸਨਮਾਨ ਚੜ੍ਹਦੀ ਬਰੇਸ ਦੇ ਮੱਲ ਦਾ ਮੇਰੇ ਮਿੱਤਰੋ, ਜਗੀਰ ਸਿੰਘ ਦੇ ਪੁੱਤਰ ਦਾ। ਆਓ ਜੀ, ਦੋਨੋਂ ਟੀਮਾਂ ਆਹਮੋ ਸਾਹਮਣੇ।
ਕਰਾਂਗੇ, ਰੈਫਰੀ ਵੀ ਚੋਟੀ ਦੇ ਨੇ। ਉਧਰ ਸਨਮਾਨ ਕਹਿੰਦੇ ਲੰਬੜ ਦਾ, ਲੰਬੜ ਮੁਬਾਰਕਾਂ ਨੇ ਨੌਜਵਾਨ। ਪਰਮਾਤਮਾ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ ਸਾਡੇ ਵੀਰ ਨੂੰ। ਵੱਡਾ ਮੱਲ ਹੈ ਸਾਡੀ ਮਾਂ ਖੇਡ ਕਬੱਡੀ ਦਾ। ਇਹ ਸਨਮਾਨ ਨਿਤ ਨਿਤ ਨਹੀਂ ਮਿਲਦੇ ਤੇ ਨਿਤ ਨਿਤ ਮਾਵਾਂ ਇਹੋ ਜਿਹੇ ਪੁੱਤਾਂ ਨੂੰ ਜਨਮ ਨਹੀਂ ਦਿੰਦੀਆਂ ਕਿ हज़ारों साल नरगिस अपनी बेनूरी पे रोती है, बड़ी मुश्किल से होता है चमन में दीदावर पैदा। ਮੁਬਾਰਕਾਂ ਨੇ ਲੰਬੜ ਨੂੰ, ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਇੱਕ ਹੌਸਲਾ, ਦਰਸ਼ਕਾਂ ਦੀਆਂ ਤਾੜੀਆਂ, ਇਹ ਵੱਡੇ ਸਨਮਾਨ, ਵੱਡੇ ਮੇਲਿਆਂ ਤੇ ਵੱਡਾ ਕਰਾਊਡ, ਵੱਡਾ ਇਕੱਠ, ਇੰਨੀਆਂ ਸੰਗਤਾਂ ਦੇ ਸਾਹਮਣੇ ਇਹ ਕਰਮਾਂ ਵਾਲਿਆਂ ਦੇ ਸਨਮਾਨ ਹੁੰਦੇ ਨੇ। ਦੁਆਵਾਂ ਨੇ ਸਾਡੇ ਵੀਰ ਦੇ ਲਈ।